ਬੈਠੋ ਸਾਹਿਬ, ਅੰਦਰ ਆ ਜਾਓ, ਸਾਰੇ ਹੀ ਆ ਜਾਓ ਯਾਰ।
ਆਜੋ ਜੀ, ਆਜੋ।
ਬੈਠੋ ਬੈਠੋ।
ਠੀਕ ਹੈ ਜੀ।
ਇਧਰਲੇ ਪਾਸੇ ਆਓ।
ਫੋਟੋ ਕੱਟਦੇ ਆ ਨਾ।
ਓਕੇ ਹੋ ਦੁਬਾਰਾ ਫੜਾ ਦਿਓ। ਨਹੀਂ ਨਹੀਂ, ਦੁਬਾਰਾ ਫੜਾ ਦਿਓ, ਕੋਈ ਨੀ। ਸਾਰੇ ਆ ਜਾਣਗੇ ਬੰਦੇ, ਪਹਿਲਾਂ ਰਹਿ ਗਏ।
ਬੱਚਾ ਆਦਾ ਪਵਨ ਤੈਨੂੰ ਇੱਥੇ ਬਿਠਾਉਣਾ ਵਾ। ਪਵਨ ਨੂੰ ਵੀ ਇੱਥੇ ਬਿਠਾਵਾਂਗੇ, ਇਹਨੂੰ ਸਟੂਲ 'ਚ ਬਿਠਾ ਦਿਆਂਗੇ ਜਾ ਕੇ।
ਆ ਫਿਰ ਦੁਬਾਰਾ ਫੜਾ ਦਿਓ ਬੁੱਕਾ, ਦੁਬਾਰਾ ਫੜਾ ਦਿਓ ਜੀ ਇਹ। ਥੱਲੇ ਰੱਖ ਕੇ, ਥੱਲੇ ਰੱਖ ਕੇ, ਥੱਲੇ ਚੱਕ ਕੇ। ਚਲੋ।
ਮੈਂ ਆਵਾਂ? ਕੋਈ ਕੋਈ ਨਹੀਂ। ਕੈਸੇ ਕਿੱਥੇ ਆਪਾਂ ਆਜੋ।
ਉਹ ਤਾਂ ਬਾਹਰ ਨਹੀਂ ਲੱਗਣੀ ਆ।
ਪਰਮਜੀਤ ਨੂੰ ਨਾਲ।
ਫੜਾ ਦੇ ਮੁੜ।
ਸਾਹਮਣੇ ਦੇਖੋ ਜੀ, ਇੱਧਰ ਜੀ। ਇੰਨੇ ਬੰਦੇ ਸਿੱਧਾ ਕਰਨ ਵਾਸਤੇ ਆਏ ਹੋਏ ਆ। ਆ ਗਏ ਚੇਅਰਮੈਨ ਸਾਹਿਬ? ਆਜੋ ਆਜੋ ਜੀ, ਆਜੋ।
ਆਜੋ।
ਆ ਲਓ, ਆ
ਗੱਲ ਆਪਾਂ ਦੋਨੇ ਕਰਾ ਲੈਣੇ ਇਕੱਠੇ। ਮੈਂ ਵਧਾਈਆਂ ਵੀ ਤੈਨੂੰ ਫੇਰ ਸਾਡੇ ਇਲਾਕੇ
ਆਓ ਜੀ, ਮਾੜਾ ਸਰਪੰਚ ਸਾਹਿਬ ਆ ਜਾਓ।
ਆ ਸਰਪੰਚ ਸਾਹਿਬ ਆ ਜਾਓ, ਆ ਜਾਓ, ਆ ਜਾਓ।
ਲਾਡੀ ਕਿੱਥੇ ਆ? ਪਰਮਿੰਦਰ ਕਿੱਥੇ ਆ? ਆ ਜਾ ਗੁਰਦੀਪ।
ਪੂਰਾ ਚਲਾ।
ਰਾਜੀ ਹੈ ਲਾਡੀ ਚਲੇ ਗਏ?
ਇਲਾਕੇ ਚ ਆਏ।
ਇੱਧਰ ਆ ਲਾਡੀ ਤੇ
ਚਲੋ ਜੀ ਆਪਣਾ।
ਕੋਈ ਮਾੜਾ ਜਿਹਾ। ਚਲੋ ਬੈਠੋ, ਆ ਜਾਓ।
ਇਹ ਫਿਰ ਇੱਥੇ ਪਾ ਲਿਆ ਕਿ ਅੰਦਰ ਪਾ ਲਿਆ?
ਉੱਥੋਂ ਦਾ ਬਾਹਰ ਖੜ ਕੇ ਕਰ ਲਓ ਖੁੱਲੀ ਜੀ ਇੱਕ।
ਹਾਂਜੀ, ਸਾਰਿਆਂ ਦਾ
ਬਾਹਰ ਕਰ ਲਓ ਖੁੱਲੀ ਜੀ ਕਰਦੇ।
ਆ ਜਾਓ, ਆ ਜਾਓ।
ਪਹਿਲਾਂ ਇੱਥੇ ਹੀ ਪਾ ਕੇ
ਚਲੋ ਪਾ ਲਓ, ਪਾ ਲਓ, ਪਾ ਲਓ, ਪਾ ਲਓ।
ਹੋ ਜਾਓ ਜੀ ਐਨੂੰ ਸਾਰੇ ਨਾਲ ਨਾਲ।
ਚਲੋ ਜੀ, ਕਿੱਧਰ ਨੂੰ ਖੜਨਾ ਜਾਓ।
ਆਓ ਪਰਮਿੰਦਰ ਜੀ, ਲਾਡੀ ਜੀ ਆਓ।
ਬੋਲੇ ਸੋ ਨਿਹਾਲ। ਮੇਰਾ ਬਣਾ ਲਈਏ, ਸਾਰੇ ਭਰਾ ਆ ਜਾਣਾ ਆਪਣੇ ਹੈ, ਨਾਲੇ ਸਾਰੇ ਇਹ ਵੀਰ ਆ ਜਾਣਾ ਆਪਣੇ ਹੈ।
ਇਹ ਵੀ ਲੋੜ ਸੀ।
ਨਹੀਂ ਸਾਹਿਬ, ਲੋਕ ਦਾ ਤੁਹਾਡੇ ਪਿੰਡਾਂ ਨੂੰ ਤੁਹਾਡੇ ਪਿੰਡ
ਹਾਂ ਹਰਜਿੰਦਰ, ਕੋਲਡ ਡਰਿੰਕ ਇੱਧਰ ਭੇਜੋ।
ਹਾਂਜੀ ਹਾਂਜੀ।
ਕਿੰਨਾ ਵੱਡਾ ਪਿੰਡ ਆ ਸਾਡੇ ਦਾ ਵੀ ਸਾਰਾ ਏਰੀਆ ਇਕੱਠਾ ਨੂੰ ਤੁਹਾਡੇ ਪਿੰਡ ਦੇ ਇੱਕ।
ਕੱਲੇ ਪਿੰਡ ਚ ਬਾਰਾਂ।
ਹੈਗੀ ਜਗ੍ਹਾ ਇੱਧਰ ਪਰੇ ਜੋ ਬੈਂਚ ਲਵਾ।
ਵੈਸੇ ਤਾਂ ਬਿਜਲੀ ਬੋਰਡ ਵਾਲਾ ਇੱਕ ਵਾਰ ਬਦਲ ਜਾਵੇ, ਸਾਰੇ ਇਲਾਕੇ ਵਾਲੇ ਕਹਿੰਦੇ ਹੁੰਦੇ ਆ, ਯਾਰ ਇਹਨੂੰ ਮੁੜ ਕੇ ਨਾ ਆਉਣ ਦਿਓ। ਪਰ ਆਪਾਂ ਇਲਾਕੇ ਵਾਲੇ ਵੀ ਖੁਸ਼ਕਿਸਮਤ ਆ, ਇਸ ਬੰਦੇ ਦੀ, ਇਸ ਇਨਸਾਨ ਦੀ ਲਿਆਕਤ ਆ ਜਿਹੜੀ, ਉਹ ਹੁਣ ਆਪਣੇ ਇਹਨਾਂ ਦੇ ਬੋਲਾਂ ਤੋਂ ਪਤਾ ਲੱਗ ਗਿਆ। ਇੱਕ ਆਮ ਆਪਾਂ ਐਸਡੀਓ ਦੇਖੇ ਨੇ, ਆਪਾਂ ਨੂੰ ਬਾਅਦ ਚ ਹੀ ਪਤਾ ਲੱਗਦਾ ਯਾਰ ਐਸਡੀਓ ਕੋਈ ਨਵਾਂ ਆ ਗਿਆ। ਮੇਰੇ ਮੁੱਲਾਂਪੁਰ ਵੀ ਆ, ਮੇਰੇ ਨਾਲ ਕਈ ਬਿਜਲੀ ਬੋਰਡ ਆ, ਹੰਬੜਾ ਹੋ ਗਿਆ, ਬਡੇਲਾ ਹੋ ਗਿਆ। ਕੱਲ੍ਹ ਵੀ ਇੱਕ ਦੋ ਦੇ ਐਸਡੀਓ ਦਾ ਲਾਂਭੇ ਆ ਕੇ ਹਟੇ। ਇੱਥੋਂ ਪਤਾ ਲੱਗਦਾ ਕਿ ਜਿਹੜਾ ਆਪਾਂ ਸਾਰੇ ਬੈਠੇ ਆ, ਆਪਾਂ ਇਲਾਕੇ ਵਾਲੇ ਆ ਤੇ ਇਲਾਕੇ ਨੂੰ ਮਾਣ ਹੁੰਦਾ ਜਿਹੜਾ ਵਧੀਆ ਬੰਦਾ ਹੋਵੇ। ਬਾਰ-ਬਾਰ ਹੁਣ ਨਹੀਂ, ਦੁਬਾਰਾ ਆਉਣ ਤੇ ਪਹਿਲਾਂ ਹੀ ਸ਼ਿਕਾਇਤ ਹੋਣੀ ਨਾਲ ਉਹਨੂੰ ਨਾ ਭੇਜਿਓ।
ਆਪਾਂ ਨੂੰ ਪਤਾ ਬੰਦਾ ਵਧੀਆ, ਇਹਦੀ ਜਿਹੜੀ ਲਿਆਕਤ ਆ, ਇਸ ਵੀਰ ਦੀ ਜਿਹੜੀ ਆਪਣੇ ਨਾਲ ਪਿਆਰ ਆ, ਕੰਮ ਕਰਨ ਦਾ ਢੰਗ ਆ, ਜੋ ਮੈਨੂੰ ਪਹਿਲਾਂ ਬਾਹਰ ਵੀ ਦੱਸਿਆ ਗਿਆ, ਨੌ ਸਾਲ ਲਾ ਗਿਆ ਤੇ ਨਹੀਂ ਤਾਂ ਦੋ ਸਾਲ ਨਹੀਂ ਬੰਦਾ ਟਿਕਣ ਦਿੰਦਾ, ਯਾਰ ਸਾਡੇ ਪਿੰਡੋਂ ਹੀ ਲੈ ਜਾਓ, ਸਾਡੇ ਪਿੰਡ ਨਾਲ ਲੈ ਕੇ ਆਇਓ। ਇਵੇਂ ਹੁੰਦਾ ਨਾ ਆਪਣੇ, ਕਿਉਂਕਿ ਕਿਉਂਕਿ ਦੋ ਦੋ ਪਰ ਇੱਥੇ ਦੁਬਾਰਾ ਚੱਲ ਕੇ ਆਏ ਆ, ਸਾਡੇ ਸ਼ਹਿਰ ਚ ਆਏ ਆ, ਸਾਡੇ ਤੱਕ ਹੋਏ, ਚਾਹੇ ਰਾਤ ਨੂੰ ਬਾਰਾਂ ਵਜੇ ਫੋਨ ਕਰੋ, ਸਾਡੇ ਫੋਨ ਹੋਵੇ, ਸਾਡੀ ਸੁੱਚ ਬੰਦ ਨਹੀਂ ਕਦੇ ਵੀ ਹੁੰਦੀ। ਤੇ ਮੈਂ ਪੂਰੇ ਇਲਾਕੇ ਦਾ ਤੇ ਐਸ ਡੀ ਓ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਇੰਨਾ ਪਿਆਰ ਦੇਖ ਕੇ, ਕਿਉਂਕਿ ਮੈਂ ਵੀ ਇੱਥੇ ਨਵਾਂ ਆਇਆ, ਦੋ ਕੁ ਸਾਲ ਹੀ ਹੋਇਆ ਮੈਨੂੰ ਆਏ ਨੂੰ, ਤਾਂ ਇਲਾਕਾ ਮੇਰਾ ਹੀ ਹੈ ਇਹ, ਪਰ ਮੈਂ ਜਿਹੜਾ ਮੈਨੂੰ ਵੀ ਪਿਆਰ ਮਿਲਿਆ ਤੇ ਇਹਨੂੰ ਤਾਂ ਨੌ ਸਾਲਾਂ ਤੋਂ ਮਿਲਦਾ, ਤੇ ਇਹਨੇ ਜਿਹੜਾ ਪਿਆਰ ਦਿੱਤਾ ਉਹ ਬਰਕਰਾਰ ਰੱਖੂਗਾ। ਤੇਰੇ ਤੇ ਸਾਨੂੰ ਮਾਣ ਆ ਸ਼ੇਰਾ, ਚੱਕ ਦੇ ਫੱਟੇ ਚੰਗਾ। ਬਿਜਲੀ ਬੋਰਡ ਤੇਰੀ ਸੜਕ ਬਣਾਉਣੀ ਆ, ਮੈਂ ਜ਼ਰੂਰ ਰੱਖਿਆ, ਪਰ ਕਿਤੋਂ ਮਾਲ ਕੱਢ ਕੇ ਬਣਾਉਣਾ ਪੈਣਾ ਇਹਨੂੰ, ਠੀਕ ਹੈ ਨਾ, ਕਿਉਂਕਿ ਇਹ ਟੈਂਡਰ 'ਚ ਪੈ ਨਹੀਂ ਸਕਦੀ।
ਹਾਂਜੀ, ਅੰਦਰ ਆ ਨਾ।
ਠੀਕ ਹੈ ਨਾ, ਇਹ ਅੰਦਰ ਆ, ਪਰ ਫਿਰ ਵੀ ਕਿਸੇ ਨਾ ਕਿਸੇ ਪਾਸੇ ਮਾਲ ਠੇਕੇਦਾਰ ਤੋਂ ਕਢਾ ਕੇ ਇਹਨੂੰ ਬਣਾਵਾਂਗੇ। ਇੰਨਾ ਕਹਿੰਦਾ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵੀ ਸਰਪੰਚ ਪਰਮਜੀਤ ਜੀ ਦਾ, ਮਲਕੀਤ ਸਿੰਘ ਜੀ ਦਾ, ਸਰਜੀਤ ਸਿੰਘ ਜੀ ਦਾ, ਸਾਡੇ ਪ੍ਰਧਾਨ ਜੀ ਦਾ, ਬਾਕੀਆਂ ਦਾ, ਜਿੰਨੇ ਵੀ ਸਾਡੇ ਅਹ, ਇੱਥੋਂ ਆਏ, ਕਿਤੇ ਪਿੰਡ ਰੋਡੀਵਾਲ ਤੋਂ ਆਏ ਪ੍ਰਧਾਨ ਜੀ, ਹੋਰ ਜਿੰਨੇ ਵੀ ਸਾਡੇ ਅਹੁਦੇਦਾਰ ਸਾਥੀ ਆਏ, ਪੰਚ ਸਰਪੰਚ ਆਏ ਆ, ਸਭ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਆਣ ਕੇ ਮਾਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਅੱਜ ਮੈਂ ਸਿੱਧਵਾਂ ਬੇਟ ਵਿਖੇ ਦੁਬਾਰਾ ਜੁਆਇਨ ਕੀਤਾ ਹੈ। ਪਹਿਲਾਂ ਮੈਂ ਇਸ ਸਬ ਡਿਵੀਜ਼ਨ ਦੇ ਵਿੱਚ ਬਤੌਰ ਜੇਈ ਅੱਠ ਤੋਂ ਨੌ ਸਾਲ ਦੀ ਸਰਵਿਸ ਕੀਤੀ ਸੀ ਅਤੇ ਦੁਬਾਰਾ ਫਿਰ ਮੈਨੂੰ ਅੱਜ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ। ਅੱਜ ਮੈਂ ਇੱਥੇ ਜੁਆਇਨ ਕੀਤਾ ਅਤੇ ਬਹੁਤ ਧੰਨਵਾਦ ਕਰਦਾ ਹਾਂ ਸਬ ਡਿਵੀਜ਼ਨ ਦਾ, ਸਰਪੰਚ, ਪਿੰਡਾਂ ਦੇ ਸਰਪੰਚਾਂ ਦਾ, ਪੰਚਾਇਤਾਂ ਦਾ, ਜਿਨ੍ਹਾਂ ਨੇ ਮੇਰਾ ਬਹੁਤ ਮਾਣ ਸਨਮਾਨ ਕੀਤਾ ਅਤੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਅਤੇ ਗਰਮਜੋਸ਼ੀ ਨਾਲ ਜੁਆਇਨ ਕਰਾਇਆ ਹੈਗਾ। ਤਾਂ ਮੈਂ ਇਸ ਨੂੰ ਆਪਦੀ ਹੋਰ ਆਪਦੀ ਜ਼ਿੰਮੇਵਾਰੀ ਸਮਝਦਾ ਹਾਂ ਵੀ ਜਿੰਨਾ ਇਹਨਾਂ ਨੇ ਮੇਰਾ ਸਵਾਗਤ ਕੀਤਾ ਤਾਂ ਹੁਣ ਆਭਾਰੀ ਹੋ ਗਿਆ ਇਹਨਾਂ ਦਾ ਮੈਂ, ਵੀ ਕੰਮ ਵੀ ਹੁਣ ਇਸ ਤਰ੍ਹਾਂ ਹੀ ਇਹਨਾਂ ਦਾ ਹੋਏਗਾ, ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਮੇਰੀ ਤਰਜੀਹ ਇਹੀ ਰਹੇਗੀ। ਅਗਾਂਹ ਸਾਡਾ ਪੈਡੀ ਸੀਜ਼ਨ ਆ ਰਿਹਾ ਹੈਗਾ, ਤਾਂ ਇਹਨਾਂ ਦੇ ਪੰਚਾਇਤਾਂ ਦੇ ਨਾਲ, ਕਿਸਾਨਾਂ ਦੇ ਨਾਲ ਸਾਡਾ ਸਹਿਯੋਗ ਰਹੇਗਾ। ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਤਕਲੀਫ ਨਾ ਹੋਵੇ। ਨਿਰਵਿਘਨ ਸਪਲਾਈ ਦੇਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਇਲਾਕੇ ਵਿੱਚ ਕੋਈ ਵੀ ਸਮੱਸਿਆ ਹੋਏਗੀ ਬਿਜਲੀ ਨਾਲ ਸੰਬੰਧਿਤ, ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਨਜਿੱਠਾਂਗੇ। ਧੰਨਵਾਦ।